ਕੱਲ ਇੱਕ ਕਰਿਆਨੇ ਦੀ ਦੁਕਾਨ ਨੂੰ ਵਿੱਚ ਇੱਕ ਜੂਗ ਨੂੰ ਗ੍ਰਿਫਤਾਰ ਕੀਤਾ ਗਿਆ ਜਿਹਦੇ ਵਿੱਚੋਂ ਜਿਹਦੀ ਦੁਕਾਨ ਦੇ ਵਿੱਚ ਅਸੀਂ 110 ਗੱਟੂ ਫੜੇ ਹੈ ਜੀ ਜੇ ਸੰਬੰਧੀ ਅਸੀਂ ਮਕਦਮਾ ਨੰਬਰ 98 ਮਿਤੀ 19 12 23 ਅੰਡਰ ਸੈਕਸ਼ਨ 188 ਆਈਪੀਸੀ थाना ਮੋਹਕੰਪੂ ਦੇ ਵਿਖੇ ਦਰਜ ਕੀਤਾ ਗਿਆ ਅਸਰ ਪਤਾ ਲੱਗਾ ਕਿ ਇਹ ਗੱਟੂ ਕਿੱਥੋਂ ਲੈ ਕੇ ਤੋਂ ਆਇਆ ਜੀ ਇਸ ਬਾਰੇ ਹਜੇ ਵੈਰੀਫਿਕੇਸ਼ਨ ਚੱਲ ਰਹੀ ਹੈ ਅਜੇ ਕੁਛ ਕੁਛ ਕੀਤੀ ਜਾ ਰਹੀ ਹੈ ਵੀ ਕਿੱਥੋਂ ਲੈ ਕੇ ਆਇਆ ਹੈ ਤੇ ਅੱਗੇ ਕਿੰਨੀ ਕਿੰਨੇ ਸਪਲਾਈ ਉਹਨਾਂ ਦਾ ਕਰਨੀ ਸੀ ਇਸ ਬਾਰੇ ਅਸੀਂ ਕੁਛ ਕੁਛ ਕਰਦੇ ਹਾਂ ਸਰ ਪਿੱਛੋਂ ਕਿੰਨੇ ਦਾ ਘੱਟੂ ਲੈ ਕੇ ਆਉਂਦੇ ਨੇ ਤੇ ਅੱਗੇ ਕਿੰਨੇ ਦਾ ਇਹਨਾਂ ਦੇ ਉਹਨਾਂ ਵੇਚੇ ਜਾਂਦਾ ਅੱਛੇ ਇਹ ਪੈਟਿਕੋਸਾ ਹਮਲੇ ਲੈ ਕੇ ਹੁੰਦੇ ਆ ਤੇ ਉਹ ਕਾਫੀ ਇਹਨਾਂ ਨੂੰ ਸਸਤਾ ਪੈਂਦਾ ਅੱਗੇ ਉੱਥੇ ਇੱਥੇ ਕਾਫੀ ਜ਼ਿਆਦਾ ਮਹਿੰਗਾ ਇਹ ਵੇਚਦੇ ਇਸ ਵਿੱਚ ਕਾਫੀ ਮੁਨਾਫਾ ਔਣ ਕਰਕੇ ਹੀ ਇਹ ਫਿਰ ਇਸ ਤਰ੍ਹਾਂ ਦਾ ਕਾਰੋਬਾਰ ਕਰਦੇ ਸਰ ਲੋੜੀ ਕਰੀਬ ਹੈ ਔਰ ਧੜਾ ਧੜ ਜਿਹੜੇ ਨਹੀਂ ਘੱਟੂ ਵਿਕਰੇ ਨੇ ਕਿ ਲੱਗਦਾ ਕਿ ਜਿਹੜੇ ਖਰੀਦ ਰਹੇ ਨੇ ਕਿ ਉਹਨਾਂ ਤਾਂ ਵੀ ਕਾਰਵਾਈ ਹੋਏਗੀ ਉਹਨਾਂ ਤੇ ਵੀ ਫੜ ਹੋਏਗੀ ਜਿਸ ਤਾ ਘਰਾਂ ਦੇ ਵਿੱਚ ਲੈ ਕੇ ਜਾਂਦੇ ਦੋ ਦੋ ਤਿੰਨ ਤਿੰਨ ਗੱਟੂ ਹਾਂਜੀ ਉਹਨਾਂ ਤੇ ਵੀ ਅਸੀਂ ਸਾਡੇ ਵੱਲੋਂ ਇਹੋ ਹੀ ਹੁੰਦੀ ਹੈ ਵੀ ਚਲੋ ਕਨਸ ਨੂੰ ਦੱਸਿਆ ਜਾਵੇ ਵੀ ਤੁਸੀਂ ਆਪਣੇ ਬੱਚਿਆਂ ਨੂੰ ਇਸ ਬੰਦੀ ਰੋਕੋ ਜੇ ਨਹੀਂ ਕਰਦੇ ਤਾਂ ਫਿਰ ਡੈਫੀਨੇਟਲੀ ਉਹਨਾਂ ਤੇ ਅਸੀਂ ਕਾਰਵਾਈ ਕਰਾਂਗੇ ਤਾਂ ਸਰ ਕਿੰਨਾ ਸਮਾਂ ਹੋ ਜੀ ਇਹਨਾਂ ਨੂੰ ਗੱਟੂ ਜਿਹੜੇ ਲੈ ਆ ਕੇ ਆਪਣੀ ਕਰਿਆਨੇ ਦੁਕਾਨ ਤੇ ਵੇਚਦਾ ਪਿਆ ਸੀ ਜਾਂ ਫਿਰ ਰੱਖੇ ਨੇ ਇਹਦੇ ਵਿੱਚ ਸੀ ਜਲਦੀ ਇਥੇ ਇਹਨੇ ਕੰਮ ਸਟਾਰਟ ਕੀਤਾ ਰਿਹਾ ਦੇ ਜਿਹਦੇ ਵਿੱਚ ਤਗਾਈ ਲੈ ਗਿਆ ਸੀ ਜਿਹਨੂੰ ਅਸੀਂ ਰੰਗੇ ਇੱਥੇ ਕੰਪੂ ਕਰ ਲਿਆ ਸੀ ਸਰ ਉਹਨਾਂ ਤੇ ਕਿਹੜੀ ਧਾਰਾ ਲੱਗੇਗੀ ਜਿਹੜੇ ਵੇਚਦੇ ਨੇ ਤੇ ਜਿਹੜੇ ਖਰੀਦਦੇ ਨੇ ਉਹਨਾਂ ਤੇ ਸੇਮ ਧਾਰਾ ਲੱਗੇ ਜਾਂ ਅਲੱਗ-ਅਲੱਗ ਹੋਵੇਗੀ ਨਹੀਂ ਸੇਮ ਉਹਦੇ ਵਿੱਚ ਆਏਗੀ ਜੀ 188 ਆਪੀਸੀ ਕਿਉਂਕਿ ਇਹਦੇ ਵਿੱਚ ਰੋਕ ਲਗਾਈ ਗਈ ਹੈ ਪੰਜਾਬ ਸਰਕਾਰ ਵੱਲੋਂ ਇਸ ਸੰਬੰਧ ਵਿੱਚ ਇੱਕੋ ਹੀ ਧਾਰਾ ਹੈ ਹੁੰਦੀ ਹੈ ਜੀ ਅਸਲ ਸੀਮ ਸਾਹਿਬ ਦੇ ਵੱਲੋਂ ਪਿਛਲੇ ਦਿਨੀ ਜਿਹੜਾ ਐਲਾਨ ਕੀਤਾ ਗਿਆ ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਜੇਕਰ ਕੋਈ ਪਤੰਗ ਬਾਜ਼ੀ ਚਾਈਨਾ ਦੌਰ ਦੇ ਨਾਲ ਕਰਦਾ ਤਾਂ ਉਹਦੇ ਉੱਪਰ ਵੀ ਕਾਰਵਾਈ ਕੀਤੀ ਜਾਏਗੀ ਤਾਂ ਕਿੰਨੇ ਸਾਲ ਦੀ ਸਜਾ ਹੋਏਗੀ ਜੀ ਇਸ ਮਾਮਲੇ ਦੇ ਵਿੱਚ ਦੇਖੋ ਇਹ ਤੇ ਮਾਜੋ ਕੋਰਟ ਹੀ ਡਿਸਾਈਡ ਕਰੇਗੀ ਵੀ ਕਿੰਨੀ ਉਹਨੂੰ ਸਾਲ ਦੀ ਸਜ਼ਾ ਆਏਗੀ ਅਸੀਂ ਤੇ ਇਲਾਕਾ ਪ੍ਰੋਪਰ ਐਵੀਡੈਂਸ ਕਰਕੇ ਤੇ ਮਾਜੋ ਕੋਰਟ ਦੇ ਵਿੱਚ ਕੇਸ ਭੇਜਦੇ ਨਾਲ ਹੁੰਦਾ ਹੈ ਕਿਉਂਕਿ ਬਹੁਤ ਸਾਰੀਆਂ ਵੀਡੀਓ ਵੀ ਸਾਹਮਣੇ ਆਂਦੀਆਂ ਨੇ ਕਿਉਂਕਿ ਜਾਨਾਂ ਵੀ ਜਾ ਚੁੱਕੀਆਂ ਨੇ ਜ਼ਿਆਦਾਤਰ ਜਾਨਵਰ ਵੀ ਇਸ ਚਾਈਨਾ ਡੋਰ ਦੇ ਵਿੱਚ ਬਹੁਤ ਜ਼ਿਆਦਾ ਜ਼ਖਮੀ ਹੋ ਰਹੇ ਨੇ ਹਾਂਜੀ ਕਾਫੀ ਇਸ ਚਾਈਨਾ ਡੋਰ ਦਾ ਤਾਂ ਕਾਫੀ ਨੁਕਸਾਨ ਆ ਤਾਂ ਹੀ ਫਿਰ ਇਸ ਤੇ ਪਾਬੰਦੀ ਲੱਗੀ ਹੈ ਜੀ ਪ੍ਰੋਪਰ ਵੀ ਕੋਈ ਵੀ ਇਸ ਦੇ ਨਾਲ ਤੰਗਬਾਜ਼ੀ ਨਹੀਂ ਕਰੇਗਾ ਲੋਕਾਂ ਨੂੰ ਪਹਿਲਾਂ ਮੋਜ਼ਮਾਨਾਂ ਨੂੰ ਕੀ ਮੈਸੇਜ ਹੈ ਤੁਹਾਡਾ ਇਹਦੇ ਵਿੱਚ ਇਹ ਵੀ ਤੁਸੀਂ ਜਿਹੜੀ ਆਮ ਜਿਹੜੀ ਧਾਗੇਵਲੀ ਜਿਹੜੀ ਰੋੜ ਹੈ ਉਹਦੇ ਨਾਲ ਤੁਸੀਂ ਆਪਣੀ ਤੰਗਬਾਜ਼ੀ ਕਰੋ ਤੇ ਇਹ ਚਾਈਨਾ ਗੂੜ ਤੋਂ ਵੱਧ ਵੱਧ ਗਰੇਜ ਕੀਤਾ ਜਾਵੇ ਤਾਂ ਕਿ ਕੋਈ ਅਨਸਖਾਵੀ ਜਿਹੜੀ ਘਟਨਾ ਜਿਹੜੀ ਨਾ ਵਾਪਸ